ਗ੍ਰੰਥਾਂ 'ਚ ਅਸੀਂ ਪੜ੍ਹਿਆ ਕਿ ਪਿੱਪਲ ਉੱਪਰ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਤੁਸੀਂ ਵੀ ਸਹਿਮਤ ਹੋਵੋਗੇ। ਇਹ ਰੁੱਖ ਖੁੱਲ੍ਹੇ ਮੈਦਾਨਾਂ 'ਚ ਸਾਨੂੰ ਅਕਸਰ ਨਜ਼ਰ ਆਉਂਦੇ ਆ। ਗੱਲ ਸੁਣੋ, ਜੇ ਡਾਕਟਰ 13 ਕੌਰ ਤੁਹਾਡੇ ਘਰ ਦੇ ਅੰਦਰ ਹੀ 33 ਕਰੋੜ ਦੇਵਤਿਆਂ ਦਾ ਵਾਸ ਕਰਵਾ ਦੇ, ਮੰਨ ਜਾਓਗੇ ਨਾ ਮੈਨੂੰ? ਮੈਂ ਡਾਕਟਰ 13 ਕੌਰ, ਮੈਂ ਗੱਲ ਕਰਾਂਗੀ ਪਿੱਪਲ ਦੇ ਰੁੱਖ ਬਾਰੇ, ਜਿਹਨੂੰ ਵੈਦਿਕ ਸ਼ਾਸਤਰਾਂ 'ਚ ਅਮਰਤਾ ਦਾ ਪ੍ਰਤੀਕ ਮੰਨਿਆ ਗਿਆ ਹੈ। ਪਿੱਪਲ ਦੇ ਵਿੱਚ ਭਗਵਾਨ ਵਿਸ਼ਨੂੰ ਦਾ ਨਿਵਾਸ ਮੰਨਿਆ ਜਾਂਦਾ ਹੈ ਤੇ ਇਹਦੇ ਪੱਤਿਆਂ 'ਚ ਤਿੰਨ ਲੋਕਾਂ ਦੀ ਐਨਰਜੀ ਵਸਦੀ ਹੈ। ਗ੍ਰੰਥ ਕਹਿੰਦੇ ਆ ਕਿ ਪਿੱਪਲ ਨੂੰ ਟੱਚ ਕਰਨਾ, ਈਵਨ ਛੂਹਣਾ, ਸਪਰਸ਼ ਕਰਨਾ ਤੇ ਪੂਜਣਾ ਮਨੁੱਖ ਦੇ ਪਾਪ ਮਿਟਾਉਂਦਾ। ਪਰ ਅੱਜ ਕਈ ਲੋਕ, ਖਾਸ ਕਰਕੇ ਵਿਦੇਸ਼ਾਂ 'ਚ ਬੈਠੇ NRIs ਵੀਰ ਭੈਣ ਭਰਾ ਜਿਹੜੇ ਨੇ, ਇਸ ਗੱਲੋਂ ਬਹੁਤ ਦੁਖੀ ਆ। ਉਹ ਕਹਿੰਦੇ ਆ ਕਿ ਨੇੜੇ ਤੇੜੇ ਕੋਈ ਪਿੱਪਲ ਦਾ ਦਰਖਤ ਹੀ ਨਹੀਂ ਆ, ਅਸੀਂ ਧਰਮ ਕਰਮ ਕਿਵੇਂ ਕਰੀਏ? ਉਹ ਜੋ ਭਾਰਤ ਮੂਲ ਨਾਲ ਜੁੜੇ ਹੋਏ ਆ, ਜਿਨ੍ਹਾਂ ਦੀ ਕਰਮ ਭੂਮੀ ਵਿਦੇਸ਼ ਆ, ਉਹ ਸੱਚਮੁੱਚ ਬੜੀ ਵੱਡੀ ਤਕਲੀਫ 'ਚ ਨੇ, ਕਿਉਂਕਿ ਪਿੱਤਰ ਕਰਮ ਤੋਂ ਲੈ ਕੇ ਦਿਨਚਰਿਆ ਦੀ ਪੂਜਾ ਤੱਕ ਸਾਨੂੰ ਪਿੱਪਲ ਦੇ ਰੁੱਖ ਦੀ ਲੋੜ ਪੈਂਦੀ ਹੈ। ਪਿੱਪਲ ਦਾ ਮਹੱਤਵ ਬਹੁਤ ਹੈ। ਤਾਂ ਫਿਰ ਹੱਲ ਕੀ ਆ? ਮੈਂ ਜੋ ਹਾਂ ਹੱਲ ਦੇਣ ਲਈ। ਹੱਲ ਬਹੁਤ ਹੀ ਸੌਖਾ ਹੈ। ਤੁਸੀਂ ਨਰਸਰੀ ਤੋਂ ਪਿੱਪਲ ਦਾ ਪੌਦਾ ਲਿਆਉਣਾ, ਵੱਡੇ ਗਮਲੇ 'ਚ ਲਾ ਲੈਣਾ। ਚਾਹੇ ਤੁਸੀਂ ਘਰ 'ਚ ਰਹਿੰਦੇ ਹੋ ਤੇ ਚਾਹੇ ਤੁਸੀਂ ਰਹਿੰਦੇ ਹੋ ਫਲੈਟ 'ਚ, ਗਮਲੇ ਵਾਲਾ ਪਿੱਪਲ ਵੀ ਪੂਜਾ ਲਈ ਓਨਾ ਹੀ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ ਜਿਹੜਾ ਮੈਦਾਨਾਂ 'ਚ ਲੱਗਿਆ ਜਾਂ ਮੰਦਰਾਂ 'ਚ ਲੱਗਿਆ ਪਿੱਪਲ ਦਾ ਰੁੱਖ। ਹੁਣ ਸਵਾਲ ਆਉਂਦਾ ਕਿ ਕਿੱਥੇ ਲਾਈਏ? ਜੇ ਤਾਂ ਤੁਸੀਂ ਫਲੈਟ 'ਚ ਰਹਿੰਦੇ ਹੋ, ਤੁਸੀਂ ਬਾਲਕਨੀ 'ਚ, ਟੈਰਸ 'ਚ ਜਾਂ ਗੈਲਰੀ 'ਚ ਵੱਡਾ ਗਮਲਾ ਰੱਖ ਲਓ। ਜੇ ਤੁਹਾਡੇ ਕੋਲ ਘਰ ਦਾ ਖੁੱਲ੍ਹਾ ਵਿਹੜਾ ਆ, ਪਹਿਲਾਂ ਤੁਸੀਂ ਗਮਲੇ 'ਚ ਪੌਦਾ ਲਗਾਉਣਾ ਨਰਸਰੀ ਤੋਂ ਲਿਆ ਕੇ, ਤੇ ਜਦੋਂ ਉਹ ਵੱਡਾ ਹੋ ਜਾਏ ਤਾਂ ਉਹਨੂੰ ਬਾਹਰ ਜ਼ਮੀਨ 'ਚ ਟਰਾਂਸਫਰ ਕਰ ਦਿਓ। ਤਾਂ ਜੇ ਘਰ ਦੇ ਅੱਗੇ ਬਾਹਰ ਕੱਚੀ ਜ਼ਮੀਨ ਨਜ਼ਰ ਆਉਂਦੀ ਹੈ ਗਲੀ 'ਚ, ਤਦ ਤਾਂ ਗੱਲ ਹੀ ਬਹੁਤ ਵਧੀਆ ਸ਼ੁਭ ਹੈ। ਖਾਸ ਕਰਕੇ ਦਿਸ਼ਾ ਕਿਹੜੀ ਲਾਉਣੀ ਹੈ? ਪੂਰਬ ਜਾਂ ਉੱਤਰ ਪੂਰਬ ਦਿਸ਼ਾ 'ਚ ਪਿੱਪਲ ਲੱਗਣਾ ਚਾਹੀਦਾ। ਪੂਰਬ ਜਾਂ ਉੱਤਰ ਦਿਸ਼ਾ 'ਚ। ਦਿਸ਼ਾਵਾਂ ਮਾਪਣਾ ਮੈਂ ਦੱਸ ਦਿੱਤਾ ਹੋਇਆ ਤਰੀਕਾ ਤੁਹਾਨੂੰ। ਇਹ ਦਿਸ਼ਾਵਾਂ ਸ਼ਾਸਤਰਾਂ ਅਨੁਸਾਰ ਧਾਰਮਿਕ ਤੌਰ ਤੇ ਪਵਿੱਤਰ ਮੰਨੀਆਂ ਗਈਆਂ। ਹੁਣ ਇੱਕ ਹੋਰ ਮਹੱਤਵਪੂਰਨ ਗੱਲ ਕਰਨ ਲੱਗੀ ਹਾਂ। ਪਿੱਪਲ ਨੂੰ ਰੋਜ਼ ਪਾਣੀ ਦਿੰਦੇ ਹੋ ਤੁਸੀਂ? ਨਹੀਂ। ਕਦੋਂ ਪਾਣੀ ਦੇਣਾ, ਕਦੋਂ ਪਾਣੀ ਪਾਇਆ ਜਾਏ?
ਵੀਰਵਾਰ ਨੂੰ ਪਿੱਪਲ ਨੂੰ ਹਰਗਿਜ਼ ਹਰਗਿਜ਼ ਵੀ ਪਾਣੀ ਨਹੀਂ ਪਾਉਣਾ, ਕਿਉਂਕਿ ਇਹ ਦਿਨ ਬ੍ਰਹਿਸਪਤੀ ਦੇਵਤਾ ਲਈ ਰੱਖਿਆ ਗਿਆ ਹੈ। ਗਲਤੀ ਕਰਦੇ ਹੋ, ਮੈਨੂੰ ਪਤਾ ਹੈ। ਸੋ ਵੀਰਵਾਰ ਨੂੰ ਬਿਗ ਨੋ, ਪਿੱਪਲ ਨੂੰ ਪਾਣੀ ਨਹੀਂ ਪਾਉਣਾ, ਬ੍ਰਹਿਸਪਤੀ ਦੇਵਤਾ ਦਾ ਸਤਿਕਾਰ ਹੈ। ਐਤਵਾਰ ਨੂੰ ਵੀ ਪਾਣੀ ਨਹੀਂ ਪਾਉਣਾ, ਪਾਣੀ ਦੇਣ ਤੋਂ ਬਚਣਾ ਹੋਵੇਗਾ। ਬਾਕੀ ਦਿਨਾਂ 'ਚ ਖਾਸ ਕਰਕੇ ਸ਼ਨੀਚਰਵਾਰ ਨੂੰ ਪਿੱਪਲ ਨੂੰ ਪਾਣੀ ਦੇਣਾ ਬੇਹੱਦ ਸ਼ੁਭ ਮੰਨਿਆ ਗਿਆ ਆ। ਓਵਰ ਵਾਟਰਿੰਗ ਨਹੀਂ ਕਰਨੀ। ਸ਼ਨੀਵਾਰ ਨੂੰ ਨਾਲ ਤੁਸੀਂ ਪਾਣੀ ਪਾਉਣਾ, ਨਾਲ ਤਿਲ ਦੇ ਤੇਲ ਦਾ ਦੀਵਾ ਜਲਾਉਣਾ। ਇਹ ਦੋਨੋਂ ਕੰਮ ਕਰੋਗੇ, ਪਾਪਾਂ ਦਾ ਨਾਸ਼ ਹੋਣਾ। ਉਸ ਤੋਂ ਬਾਅਦ ਪਾਣੀ ਪਾਉਣ ਦਾ ਵਕਤ ਕਿਹੜਾ ਆ, ਸਭ ਤੋਂ ਉਚਿਤ ਸਮਾਂ ਕਿਹੜਾ ਆ? ਸਵੇਰੇ ਅਰਲੀ ਮਾਰਨਿੰਗ, ਜਦੋਂ ਸੂਰਜ ਦੀ ਲਾਲਿਮਾ ਪੂਰਬ ਵੱਲੋਂ ਨਿਕਲਦੀ ਹੈ, ਉਸ ਵੇਲੇ ਪਾਣੀ ਪਾਉਣਾ। ਇਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਨੇੜੇ ਹੀ ਪਿੱਪਲ ਦੀ ਪੂਜਾ ਕਰ ਸਕਦੇ ਹੋ। ਸਮੱਸਿਆਵਾਂ ਦਾ ਹੱਲ ਹੈਗਾ ਸਾਡੇ ਕੋਲ, ਇਹ ਪੱਕੀ ਸਮੱਸਿਆ ਦਾ ਹੱਲ ਹੈ। ਮੈਂ ਬਹੁਤ NRIs ਵੀਰਾਂ ਭੈਣਾਂ ਨੂੰ ਸੁਜੈਸਟ ਕੀਤਾ ਹੈ ਕਿ ਤੁਸੀਂ ਪਿੱਪਲ ਦੀ ਪੂਜਾ ਜ਼ਰੂਰ ਕਰੋ। ਜੇ ਪਿੱਪਲ ਨਹੀਂ ਲੱਭਦਾ, ਇਹਦੇ ਹੈ ਦੁਖਾਂਤ ਹੈ, ਪਰ ਅਸੀਂ ਉਸ ਮਾਹੌਲ 'ਚ ਵੀ ਆਪਸ਼ਨ ਲੱਭਣੀ ਹੈ, ਹਰ ਗੱਲ ਦਾ ਸੋਲਿਊਸ਼ਨ ਹੈ। ਤੁਸੀਂ ਇੱਦਾਂ ਕਰ ਲੈਣਾ, ਨਾ ਕੋਈ ਤਕਲੀਫ, ਨਾ ਕੋਈ ਦੂਰ ਦੁਰਾਡੇ ਜਾਣ ਦੀ ਲੋੜ। ਯਾਦ ਰੱਖੋ, ਪਿੱਪਲ ਸਿਰਫ ਇੱਕ ਦਰਖਤ ਨਹੀਂ ਹੈ, ਇਹ ਸਿੱਧਾ ਇੱਕ ਅਧਿਆਤਮਕ ਸੰਪਰਕ ਹੈ ਤੁਹਾਡਾ ਪਰਮਾਤਮਾ ਦੇ ਨਾਲ। ਤਾਂ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਹਾਈਪ ਦਾ ਬਟਨ ਪ੍ਰੈਸ ਕਰ ਦਿਓ। ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਸੀਂ ਮੇਰੀ ਇਹ ਵੀਡੀਓ ਸੁਣਨ ਤੋਂ ਪਹਿਲਾਂ ਕੀ ਘਰ ਵਿੱਚ ਪਿੱਪਲ ਗਮਲੇ 'ਚ ਲਾਉਣ ਦੀ ਤਰਕੀਬ ਬਣਾ ਰਹੇ ਸੀ, ਸੋਚ ਰਹੇ ਸੀ? ਨਵੇਂ ਵੈਦਿਕ ਤੇ ਜੋਤਿਸ਼ ਵਾਲੇ ਵੀਡੀਓ ਦੇਖਣ ਲਈ Dr 13 Kaur ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੇ ਚੈਨਲ ਨਾਲ ਜੁੜੇ ਰਹੋ। ਮਿਲਾਂਗੀ ਇੱਕ ਹੋਰ ਨਵੀਂ ਵੀਡੀਓ ਨਾਲ। ਇਹ ਜ਼ਰੂਰ ਪਿੱਪਲ ਵਾਲਾ ਕਰਮ ਜਿਹੜਾ ਹੈ ਕਰ ਲਓ, ਲਾ ਲਓ ਲਿਆ ਕੇ ਨਰਸਰੀਆਂ ਚੋਂ ਗਮਲਿਆਂ 'ਚ, ਦਿਸ਼ਾ ਦੇਖ ਲਓ, ਪਾਣੀ ਪਾਉਣ ਦਾ ਦਿਨ ਮੈਂ ਦੱਸ ਦਿੱਤਾ ਹੈ। ਠੀਕ ਹੈ ਜੀ, ਮਿਲਾਂਗੀ ਫਿਰ, ਟਿਲ then bye bye.